ਸੁਖਜਿੰਦਰ ਸਿੰਘ ਮਾਹੂ, ਸੰਯੁਕਤ ਕਿਸਾਨ ਮੋਰਚੇ ਤੋਂ ਮਾਝਾ ਜ਼ੋਨ ਪ੍ਰਧਾਨ ਆ ਜੀ। ਮੈਂ ਅੰਮ੍ਰਿਤਸਰ ਤੋਂ ਪੂਰਬੀ ਹਲਕੇ ਤੋਂ ਇਲੈਕਸ਼ਨ ਵੀ ਲੜ ਚੁੱਕਾ ਜੀ। ਮਸਲਾ ਇਹ ਹੈ ਜੀ, ਮੈਨੂੰ 15 ਤਰੀਕ ਨੂੰ ਪਿਛਲੇ ਦਿਨਾਂ ਤੋਂ ਇੱਕ ਥ੍ਰੈਟ ਆਈ ਹੈ ਜੀ, ਥ੍ਰੈਟ ਦੀ ਚਿੱਠੀ ਮਿਲੀ ਹੈ ਧਮਕੀ ਦੀ, ਜਿਸ ਦੇ ਸੰਬੰਧ ਵਿੱਚ ਐਸਐਸਪੀ ਸਾਹਿਬ ਨੂੰ ਪੇਸ਼ ਹੋ ਕੇ ਆਪਣੇ ਸਾਥੀਆਂ ਦੇ ਨਾਲ ਮੈਂ ਪੱਖ ਰੱਖਿਆ ਆਪਣਾ।
ਕੀ ਲੱਗਦਾ ਹੈ, ਧਮਕੀ ਆਉਣ ਦਾ ਕਾਰਨ ਕੀ ਸਮਝਦੇ ਹੋ?
ਦੇਖੋ, ਧਮਕੀ ਆਉਣ ਦਾ ਕਾਰਨ ਕੀ ਹੈ? ਅਸੀਂ ਸਮਾਜ ਸੇਵਾ ਦੇ ਵਿੱਚ ਵਿਚਰਦੇ ਰਹਿੰਦੇ ਹਾਂ, ਸਮਾਜ ਦੇ ਕੰਮਾਂ ਦੇ ਵਿੱਚ ਲੋਕਾਂ ਦੀ ਦੱਬੇ ਕੁਚਲੇ ਲੋਕਾਂ ਦੀ ਹੈਲਪ ਕਰਦੇ ਰਹਿੰਦੇ ਹਾਂ, ਲੋਕਾਂ ਨੂੰ ਇਨਸਾਫ ਦਿਵਾਉਣ ਵਾਸਤੇ ਪ੍ਰਸ਼ਾਸਨ ਦੇ ਕੋਲ ਵੀ ਔਰ ਬਾਕੀ ਅਦਾਰਿਆਂ ਦੇ ਕੋਲ ਵੀ ਲੋਕਾਂ ਦੇ ਕੰਮ ਕਰਵਾਉਂਦੇ ਹਾਂ। ਤੇ ਸਾਨੂੰ ਲੱਗਦਾ ਹੈ ਕਿ ਜਿਹੜਾ ਮਾਫੀਆ ਪਨ ਭਰਿਆ ਨਾ ਸਾਰਾ ਜਿਹੜਾ ਮਾਫੀਆ ਵਾ, ਜਿਹੜਾ ਗੁੰਡਾਗਰਦੀ ਕਰਦਾ ਸਾਰਾ ਕੁਝ, ਸਾਨੂੰ ਲੱਗਦਾ ਉਹਨਾਂ ਸ਼ਰਾਰਤੀ ਅਨਸਰਾਂ ਨੇ ਮੈਨੂੰ ਧਮਕੀ ਦਿੱਤੀ ਹੈ ਜੋ ਡਰਾਉਣ ਦੀ ਖਾਤਰ ਕਿ ਲੋਕਾਂ ਦੀ ਹੈਲਪ ਨਾ ਕਰੇ। ਬਟ ਅਸੀਂ ਲੋਕਾਂ ਦੇ ਨਾਲ ਖੜ੍ਹੇ ਹਾਂ, ਜਿੰਨੀ ਦੇਰ ਸਾਡੇ ਸਵਾਸ ਆ ਉਹ ਲੋਕਾਂ ਨੂੰ ਸਮਰਪਿਤ ਆ।
ਕੀ ਲੱਗਦਾ, ਸਮਾਜ ਸੇਵੀ ਹੋ ਕੇ ਇੰਨੇ ਚੰਗੇ ਕੰਮ ਕਰਨ ਤੇ ਪੰਜਾਬ ਦੀ ਜਿਹੜੀ ਲਾਅ ਐਂਡ ਆਰਡਰ ਸਥਿਤੀ ਕਿਸ ਤਰ੍ਹਾਂ ਸਮਝਦੇ ਹੋ?
ਦੇਖੋ, ਲਾਅ ਐਂਡ ਆਰਡਰ ਸਥਿਤੀ ਆਪਾਂ ਸਾਰਿਆਂ ਨੂੰ ਪਤਾ, ਦੱਸਣ ਦੀ ਕੋਈ ਲੋੜ ਨਹੀਂ ਹੈ। ਇੱਥੇ ਦਿਨ ਦਿਹਾੜੇ ਲੁੱਟਾਂ ਖੋਹਾਂ, ਕਤਲ ਆਮ ਜਿਹੀ ਗੱਲ ਹੋ ਗਈ ਆ। ਹਰ ਕਿਸੇ ਨੂੰ ਥ੍ਰੈਟ ਮਿਲ ਰਹੀ ਹੈ, ਇਸੇ ਤਰ੍ਹਾਂ ਮੈਨੂੰ ਥ੍ਰੈਟ ਮਿਲੀ ਆ। ਅਸੀਂ ਤੇ ਪਹਿਲਾਂ ਹੀ ਸੋਚਦੇ ਹਾਂ ਘਰੋਂ ਨਿਕਲਣ ਲੱਗਿਆ ਵੀ ਪਤਾ ਨਹੀਂ ਘਰੋਂ ਵਾਪਸ ਆਉਣਾ ਕਿ ਨਹੀਂ ਆਉਣਾ, ਕਿਉਂਕਿ ਇੱਥੇ ਲਾਅ ਐਂਡ ਆਰਡਰ ਕੋਈ ਮੇਨਟੇਨ ਨਹੀਂ ਹੈਗਾ, ਕੋਈ ਪ੍ਰਸ਼ਾਸਨ ਕੋਈ ਆਪਣੀ ਜ਼ਿੰਮੇਵਾਰੀ ਨਹੀਂ ਸਮਝਦਾ। ਪ੍ਰਸ਼ਾਸਨ ਉਹਨਾਂ ਨੂੰ ਸਿਕਿਉਰਿਟੀ ਦਿੰਦਾ ਜਿਹੜੇ ਇੱਕ ਗੁੰਡੇ ਆ, ਜਿਹੜੇ ਕ੍ਰਿਮੀਨਲ ਆ, ਜਿਹੜੇ ਸਮਾਜ ਸੇਵੀ, ਸਮਾਜ ਪੱਖੀ, ਉਹਨਾਂ ਨੂੰ ਕੋਈ ਸਿਕਿਉਰਿਟੀ ਪ੍ਰਸ਼ਾਸਨ ਨਹੀਂ ਕਰ ਰਿਹਾ। ਇਸੇ ਸੰਬੰਧ ਦੇ ਵਿੱਚ
ਇਲੈਕਸ਼ਨ ਲੜੇ ਗਏ ਤੁਹਾਡੇ ਵੱਲੋਂ?
ਮੈਂ ਇਲੈਕਸ਼ਨ ਲੜ ਚੁੱਕਾ ਜੀ, 2022 ਦੇ ਵਿੱਚ ਵਿਧਾਨ ਸਭਾ ਇਲੈਕਸ਼ਨ ਹਲਕਾ ਪੂਰਬੀ ਅੰਮ੍ਰਿਤਸਰ ਤੋਂ ਇਲੈਕਸ਼ਨ ਲੜ ਚੁੱਕਾ ਜੀ ਕਿਸਾਨ ਮੋਰਚੇ ਵੱਲੋਂ।
ਜਿੱਥੇ ਤੁਹਾਨੂੰ ਇਹ ਥ੍ਰੈਟ ਮਿਲੀ ਹੈ, ਇੱਥੇ ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ?
ਦੇਖੋ, ਅਸੀਂ ਦੇਖਣ ਦੀ ਕੋਸ਼ਿਸ਼ ਕੀਤੀ, ਉੱਥੇ ਸੀਸੀਟੀਵੀ ਕੋਈ ਨਹੀਂ ਹੈਗਾ। ਪੁਲ ਦੇ ਥੱਲੇ ਮੇਰੀ ਗੱਡੀ ਲੱਗੀ ਸੀ, ਥੋੜ੍ਹੀ ਦੂਰੀ ਤੇ ਹੀ, ਸੀਸੀਟੀਵੀ ਨਹੀਂ ਮਿਲਿਆ, ਸੀਸੀਟੀਵੀ ਮੈਨੂੰ ਨਹੀਂ ਮਿਲ ਸਕਿਆ।
ਹੁਣ ਮਾਨਯੋਗ ਐਸਐਸਪੀ ਵੱਲੋਂ ਕੀ ਆਸ਼ਵਾਸਨ ਦਵਾਇਆ ਗਿਆ?
ਐਸਐਸਪੀ ਸਾਹਿਬ ਨੇ ਐਨਡੀਪੀਐਸ ਡੀਐਸਪੀ ਸਾਹਿਬ ਨੂੰ ਮਾਰਕ ਕਰਤੀ ਐਪਲੀਕੇਸ਼ਨ। ਉਹਨਾਂ ਨੇ ਆਸ਼ਵਾਸਨ ਦਵਾਇਆ ਕਿ ਅਸੀਂ ਕਾਰਵਾਈ ਕਰਾਂਗੇ ਤੇ ਦੇਖਾਂਗੇ। ਮੈਂ ਉਹਨਾਂ ਕੋਲ ਸਿਕਿਉਰਿਟੀ ਦੀ ਮੰਗ ਕੀਤੀ ਆ ਕਿ ਮੈਨੂੰ ਸੁਰੱਖਿਆ ਕੀਤੀ ਜਾਵੇ, ਕਿਸੇ ਵੇਲੇ ਵੀ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ। ਇਸ ਕਰਕੇ ਮੈਂ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਅਸੀਂ ਸਮਾਜ ਦੇ ਪੱਖ ਦੇ ਵਿੱਚ ਵਿਚਰ ਰਹੇ ਹਾਂ ਤੇ ਸਾਡੀ ਹੈਲਪ ਕੀਤੀ ਜਾਵੇ। ਉਹਨਾਂ ਨੇ ਆਸ਼ਵਾਸਨ ਦਿੱਤਾ, ਫਿਰ ਦੇਖਦੇ ਹਾਂ ਕੀ ਕਰਦੇ ਪ੍ਰਸ਼ਾਸਨ।